ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ ਤਪ ਦਾ ਅੱਜ ਉਹ ਸਮਾਂ ਨਹੀਂ ਕਿ ਘਰੋਂ ਇਕੱਲੇ ਰਹਿ ਕੇ ਕਈ ਕਈ ਦਿਨ ਕੇਵਲ ਇੱਕ ਜਗ੍ਹਾ ਤੇ ਬੈਠ ਕੇ ਸਿਮਰਨ ਬਾਣੀ ਦਾ ਰਸ ਲਿਆ ਜਾਵੇ, ਕਿਉਂਕਿ ਹਰੇਕ ਦੀ ਲਾਈਫ ਬਿਜੀ ਹੈ, ਪਰਿਵਾਰ ਹੈ, ਕਾਰੋਬਾਰ ਹੈ, ਰਿਸ਼ਤੇਦਾਰੀ ਹੈ, ਜ਼ਿੰਮੇਵਾਰੀਆਂ ਹਨ, ਨਹੀਂ ਸਮਾਂ ਨਿਕਲਦਾ ਜ਼ਿਆਦਾ। ਤਾਂ ਇਹ ਢੰਗ ਹੈ ਚੁਪਹਿਰੇ ਦਾ ਕਿ ਕੁਝ ਘੰਟੇ ਗੁਰੂ ਚਰਨਾਂ ਵਿੱਚ ਸਾਰੇ ਕੰਮ ਛੱਡ ਕੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਸੇਵਾ ਕਰਨੀ, ਤਾਂ ਗੁਰੂ ਸਾਹਿਬ ਜੀ ਦੇ ਪਾਏ ਪੂਰਨਿਆਂ ਤੇ ਸਾਡਾ ਜੀਵਨ ਚੱਲ ਸਕੇ। ਜੀਵਨ ਵਿੱਚ ਜਪ ਤਪ ਨਹੀਂ ਕਰਨਾ ਤੇ ਕੀ ਕਰਨਾ ਹੈ, ਕਰਿਆ ਕਰੋ ਤਾਂ ਜੋ ਕਿਸੇ ਬਹਾਨੇ ਸਾਡੀ ਹਾਜ਼ਰੀ ਲੱਗ ਜਾਵੇ ਗੁਰੂ ਦੇ ਚਰਨਾਂ ਵਿੱਚ। ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਮਨਾ ਰਹੇ ਹੋ। ਸਵੇਰੇ ਗੁਰੂ ਸ਼ਹੀਦਗੰਜ ਸਾਹਿਬ ਵਿਖੇ ਦਸ ਤੋਂ ਬਾਰਾਂ ਵਜੇ ਤੱਕ ਕੀਰਤਨ ਹੁੰਦਾ ਹੈ। ਬਾਰਾਂ ਵਜੇ ਤੋਂ ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ ਹੁੰਦੇ ਹਨ। ਦੋ ਵਜੇ ਸੁਖਮਨੀ ਸਾਹਿਬ ਜੀ ਦੇ ਪਾਠ। ਕਦੀ ਜਾਓ, ਇੱਕ ਲੱਖ ਬੰਦੇ ਦੇ ਹੱਥ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਫੜਿਆ ਹੁੰਦਾ ਹੈ। ਤੁਸੀਂ ਅਜਮਾਇਸ਼ ਦੇ ਤੌਰ ਤੇ ਬੈਠੇ ਬੈਠੇ ਕਿਸੇ ਨੂੰ ਪੁੱਛੋ, ਭੈਣ ਜੀ ਕਿੱਥੋਂ ਆਏ ਹੋ? ਤੁਹਾਨੂੰ ਕੋਈ ਕਹੇਗਾ ਮੈਂ ਕਰਨਾਲ ਤੋਂ ਆਈ ਹਾਂ ਚੁਪਹਿਰਾ ਕੱਟਣ, ਕੋਈ ਕਹੇਗਾ ਮੈਂ ਦਿੱਲੀ ਤੋਂ ਆਇਆ ਹਾਂ ਚੁਪਹਿਰਾ ਕੱਟਣ, ਕੋਈ ਤੁਹਾਨੂੰ ਕਹੇਗਾ ਮੁੰਬਈ ਤੋਂ ਆਇਆ ਹਾਂ ਚੁਪਹਿਰਾ ਕੱਟਣ। ਹੁਣ ਅਸੀਂ ਮਨਸੂਰਵਾਲ ਤੋਂ ਆ ਰਹੇ ਹਾਂ। ਉਸ ਨਗਰ ਵਿੱਚ ਆਗਮਨ ਹੋਇਆ। ਆਪਣੀ ਹਾਜ਼ਰੀ ਲਗਾ ਕੇ ਉੱਥੋਂ ਉੱਠਿਆ ਦੋ ਸਵਾ ਦੋ ਵਜੇ। ਜਦੋਂ ਬਾਹਰ ਆਇਆ, ਜਿੰਨਾ ਚਿਰ ਗੱਡੀ ਵਿੱਚ ਬੈਠਣ ਲੱਗੇ, ਮੇਰੇ ਕੋਲ ਇੱਕ ਸਿੰਘ ਆ ਗਿਆ ਤੇ ਉਹ ਕਹਿਣ ਲੱਗਾ, ਮੈਂ ਹਰਖੋਵਾਲ ਤੋਂ ਹਾਂ। ਨੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕੋਈ ਆਪਣੀ ਗੱਲ ਕਰਦਾ ਹੈ, ਉਹ ਕਹਿੰਦਾ, ਭਾਈ ਸਾਹਿਬ ਜੀ ਜ਼ਿੰਦਗੀ ਵਿੱਚ ਬੜਾ ਆਨੰਦ ਹੈ। ਮੈਨੂੰ ਕਹਿਣ ਲੱਗਾ, ਗੁਰੂ ਘਰ ਦੀ ਬਖਸ਼ੀ ਹੋਈ ਬਾਣੀ ਵਿੱਚੋਂ, ਉਸਦੇ ਪਿਆਰਿਆਂ ਵਿੱਚੋਂ, ਇਹ ਉਸਦੇ ਲਫ਼ਜ਼ ਸੀ। ਕਹਿੰਦੇ, ਬਾਬਾ ਦੀਪ ਸਿੰਘ ਜੀ ਅਤੇ ਬਾਣੀ ਦੀ ਕਿਰਪਾ ਨਾਲ ਮੇਰੇ ਘਰ ਦੇ ਅਸਲੀ ਹੀਰੇ ਲਾਲ ਬਚ ਗਏ ਹਨ। ਅਸਲੀ ਹੀਰੇ ਲਾਲ ਕਿਹੜੇ? ਹੁਣ ਤੋਂ ਦੋ ਚਾਰ ਘੰਟੇ ਪਹਿਲਾਂ ਦਾ ਬਚਨ ਹਰਖੋਵਾਲ ਦਾ। ਉਹ ਸਰੀਰ ਕਹਿਣ ਲੱਗਾ, ਮੈਨੂੰ ਦੋ ਪੁੱਤਰ ਦਿੱਤੇ ਹਨ ਕਲਗੀਆਂ ਵਾਲੇ ਨੇ। ਟੈਲੀਵਿਜ਼ਨ ਦੀ ਗਲਤ ਹਵਾ ਤੇ ਸਮੇਂ ਦੀ ਗਲਤ ਹਵਾ, ਦੋਵੇਂ ਪੁੱਤਰ ਛੇ ਮਹੀਨਿਆਂ ਤੋਂ ਪਿੱਛੇ ਪੈ ਗਏ ਸੀ।
ਕਿ ਕੇਸ ਕਟਾਉਣੇ ਹਨ। ਉਹ ਕਹਿਣ ਲੱਗਾ ਕਿ ਮੈਂ ਸਿਰ ਫੜ ਕੇ ਰੋਂਦਾ ਸੀ ਕਿ ਜੇ ਇਹਨਾਂ ਨੇ ਕੇਸ ਕਟਵਾ ਦਿੱਤੇ, ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਮੇਰੀ ਲਾਈਫ ਵਿੱਚ ਮੇਰੀ ਕੁੱਲ ਵਿੱਚੋਂ ਸਿੱਖੀ ਖਤਮ ਹੋ ਜਾਵੇਗੀ। ਕਹਿਣ ਲੱਗਾ ਦੋਵੇਂ ਪੁੱਤਰ ਰੋਜ਼ ਕਹਿਣ ਕੇਸ ਕਟਾਉਣੇ ਹਨ। ਕਹਿਣ ਲੱਗਾ ਮੈਂ ਟੇਪਾਂ ਵਿੱਚੋਂ ਸੁਣਿਆ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਕੱਟੋ, ਬਾਬਾ ਜੀ ਆਪ ਜੀ ਬੁੱਧੀ ਬਦਲਵਾ ਦਿੰਦੇ ਹਨ, ਆਪ ਹੀ ਕਿਰਪਾ ਕਰ ਦਿੰਦੇ ਹਨ। ਉਸ ਦੇ ਲਫ਼ਜ਼ ਹਨ ਹਰਖੋਵਾਲ ਤੋਂ ਆਉਣਾ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਕੱਟਣਾ। ਮੈਂ ਤੇ ਮੇਰੀ ਪਤਨੀ ਨੇ ਗਿਆਰਾਂ ਚੁਪਹਿਰੇ ਕੱਟਣ ਬਾਰੇ ਸੋਚਿਆ ਕਿ ਹਾਜ਼ਰੀ ਭਰਨੀ ਹੈ ਹਰ ਐਤਵਾਰ ਤੇ। ਕਹਿਣ ਲੱਗਾ ਕਿ ਉਹਨਾਂ ਚੁਪਹਿਰਿਆਂ ਦੇ ਦੌਰਾਨ ਹੀ ਉਹਨਾਂ ਬੱਚਿਆਂ ਦੀ ਬੁੱਧੀ ਇੰਨੀ ਭਾਰੀ ਹੋਈ ਕਿ ਜਿਹੜਾ ਕਹਿੰਦੇ ਸੀ ਅਸੀਂ ਕੇਸ ਕਟਾਉਣੇ ਹਨ, ਕਹਿਣ ਲੱਗਾ ਨਾਈ ਦੀ ਦੁਕਾਨ ਤੇ ਵੀ ਚਲੇ ਗਏ, ਕਹਿਣ ਲੱਗਾ ਕੁਰਸੀ ਤੇ ਵੀ ਬੈਠ ਗਏ, ਬਿਲਕੁਲ ਤਿਆਰੀ। ਨਾਈ ਆਪਣਾ ਉਸਤਰਾ ਤਿਆਰ ਕਰ ਰਿਹਾ ਹੈ, ਉਧਰੋਂ ਚੁਪਹਿਰਾ ਕੱਟਿਆ ਜਾ ਰਿਹਾ ਹੈ, ਉਧਰ ਬੱਚੇ ਨਾਈ ਦੀ ਕੁਰਸੀ ਤੇ ਬੈਠੇ ਹਨ। ਜਦੋਂ ਚੁਪਹਿਰਾ ਕੱਟ ਕੇ ਹਰਖੋਵਾਲ ਵਾਪਸ ਆਏ, ਦੋਵਾਂ ਬੱਚਿਆਂ ਨੇ ਸੁਣਾਇਆ ਅਸੀਂ ਨਾਈ ਦੀ ਦੁਕਾਨ ਤੇ ਚਲੇ ਗਏ ਸੀ, ਕੁਰਸੀ ਤੇ ਵੀ ਬੈਠ ਗਏ ਸੀ, ਕੈਂਚੀ ਦੀ ਤਿਆਰੀ ਵੀ ਕਰ ਲਈ ਸੀ, ਪੇਮੈਂਟ ਵੀ ਦੇ ਦਿੱਤੀ ਸੀ। ਉਹ ਦੋਵੇਂ ਬੱਚੇ ਕਹਿੰਦੇ ਜਦੋਂ ਉਹ ਕੈਂਚੀ ਕੋਲ ਲਾਉਣ ਲੱਗਾ ਤੇ ਕਹਿੰਦੇ ਸਾਨੂੰ ਇਹੋ ਜਿਹੀ ਗਰਜਵੀਂ ਆਵਾਜ਼ ਆਈ, ਉਹ ਕਲਗੀਧਰ ਦੇ ਪੁੱਤਰੋ, ਕੀ ਇਹ ਕੁਰਸੀ ਤੁਹਾਡੇ ਬੈਠਣ ਵਾਲੀ ਹੈ? ਕਹਿੰਦੇ ਆਵਾਜ਼ ਤੋਂ ਇੰਨੇ ਡਰੇ, ਇੰਨੇ ਘਬਰਾਏ, ਇੰਨੀ ਸਾਨੂੰ ਕੰਬਣੀ ਛਿੜੀ ਕਿ ਅਸੀਂ ਦੋਵੇਂ ਕੁਰਸੀ ਤੋਂ ਉੱਠ ਪਏ ਤੇ ਮਨ ਵਿੱਚ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਇਹ ਫੁਰਨਾ ਨਹੀਂ ਬਣਾਉਣਾ ਕਿ ਅਸੀਂ ਕੇਸ ਕੱਟਣੇ ਹਨ। ਤੁਸੀਂ ਆਈਡੀਆ ਲਗਾ ਲਓ, ਉੱਧਰ ਚੁਪਹਿਰਾ ਕੱਟਿਆ ਜਾ ਰਿਹਾ ਹੈ ਤੇ ਇੱਧਰ ਜਿਸ ਦਾ ਚੁਪਹਿਰਾ ਕੱਟਿਆ ਜਾ ਰਿਹਾ ਹੈ ਉਹ ਗੁਪਤ ਰੂਪ ਵਿੱਚ ਪਹੁੰਚ ਗਏ। ਅਰਦਾਸ ਕਰਿਆ ਕਰੋ, ਇਹ ਕੁੰਜੀਆਂ ਨਹੀਂ ਤੇ ਹੋਰ ਕੀ ਹਨ? ਇਸ ਨੂੰ ਭਾਵੇਂ ਕੋਈ ਮੰਨੇ ਨਾ ਮੰਨੇ, ਜਦੋਂ ਬਾਬਾ ਦੀਪ ਸਿੰਘ ਜੀ ਵਰਗੇ ਸਰੀਰ ਰੂਪ ਵਿੱਚ ਹਨ ਤੇ ਹੋ ਸਕਦਾ ਹੈ ਇੱਕ ਜਗ੍ਹਾ ਤੇ ਵਿਚਰ ਰਹੇ ਹੋਣ, ਪਰ ਜਦੋਂ ਇਹ ਰੂਹਾਂ ਸ਼ਹੀਦ ਹੋ ਜਾਂਦੀਆਂ ਹਨ ਤੇ ਬ੍ਰਹਮ ਦਾ ਰੂਪ ਬਣ ਜਾਂਦੀਆਂ ਹਨ।
ਜਿੱਥੇ ਚਾਹਣ ਉੱਥੇ ਇਹ ਲੱਖਾਂ ਦਾ ਕੰਮ ਸਵਾਰ ਸਕਦੀਆਂ ਹਨ। ਇਹਨਾਂ ਕੁੰਜੀਆਂ ਦੇ ਦਰਸ਼ਨ ਕਰਨੇ ਹੋਣ, ਅੱਜ ਵੀਰਵਾਰ ਹੈ, ਐਤਵਾਰ ਹੀ ਚਲੇ ਜਾਣਾ। ਪੈਰ ਧੋਣ ਵਾਲੀ ਜਗ੍ਹਾ ਕੀ, ਬਾਹਰ ਕੀ, ਕਿਤੇ ਵੀ ਲੰਘਣ ਦੀ ਜਗ੍ਹਾ ਨਹੀਂ ਹੁੰਦੀ। ਪੁੱਛੋ ਕਿਉਂ? ਕੋਈ ਦਿੱਲੀ ਤੋਂ, ਕੋਈ ਨਾਗਪੁਰ ਤੋਂ, ਕੋਈ ਹਰਖੋਵਾਲ ਤੋਂ, ਕੋਈ ਕਿੱਧਰੋਂ। ਉਸ ਵੇਲੇ ਤੁਹਾਨੂੰ ਮੰਨਣਾ ਪਵੇਗਾ, ਬਾਬਾ ਦੀਪ ਸਿੰਘ ਜੀ ਹੈ ਤਾਂ ਇੱਕ ਸਿੱਖ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਟੁੱਟ ਕੇ ਪ੍ਰੇਮ ਦੇ ਸਦਕੇ ਦਰਗਾਹ ਦੀਆਂ ਚਾਬੀਆਂ ਹੀ ਦੇ ਦਿੱਤੀਆਂ ਹਨ। ਖੀਸਾ ਮੇਰਾ ਹੱਥ ਤੇਰਾ, ਬਾਬਾ ਦੀਪ ਸਿੰਘ ਜੀ, ਜਿੰਨੀਆਂ ਮਰਜ਼ੀ ਜਿਸ ਦੀਆਂ ਵੀ ਝੋਲੀਆਂ ਭਰੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।